ਹਾਂਜੀ, ਗੁਰੂ ਹਰਸਹਾਏ ਵਾਲਿਓ, ਖੁਸ਼ਖਬਰੀ, ਖੁਸ਼ਖਬਰੀ! ਤੁਹਾਡੇ ਏਰੀਏ ਦੇ ਵਿੱਚ ਈ ਸਕੂਟਰ ਤੇ ਸਕੂਟਰੀਆਂ ਦਾ ਸ਼ੋਰੂਮ ਖੁੱਲ ਚੁੱਕਿਆ। ਕਿੱਥੇ ਖੁੱਲਿਆ? ਗੁਰੂ ਹਰਸਹਾਏ ਦੇ ਵਿੱਚ, ਜਿੱਥੇ ਕਾਫੀ ਗਿਣਤੀ ਦੇ ਵਿੱਚ ਸਕੂਟਰ ਅਤੇ ਸਕੂਟਰੀਆਂ ਬਹੁਤ ਹੀ ਵਾਜਬ ਰੇਟਾਂ ਤੇ ਤੁਹਾਨੂੰ ਮਿਲਣ ਜਾ ਰਹੀਆਂ। ਬੜੇ ਹੀ ਖੂਬਸੂਰਤ ਮਾਡਲ ਹੈ ਜਿਹੜੇ, ਉਹ ਤੁਸੀਂ ਇੱਥੋਂ ਖਰੀਦ ਸਕਦੇ। ਰਾਜੂ ਦਾ ਸ਼ੋਰੂਮ ਹੈ ਕੁਟੀ ਵਾਲਾ ਮੋੜ, ਗੁਰੂ ਹਰਸਹਾਏ ਤੋਂ। ਬੜਾ ਹੀ ਨਿੱਘੇ ਸੁਭਾਅ ਦਾ ਰਾਜੂ। ਤੁਸੀਂ ਇੱਥੇ ਆਓ ਤੇ ਈ ਬਾਈਕ ਤੁਸੀਂ ਲੈ ਕੇ ਜਾਓ। ਬੜੀਆਂ ਹੀ ਖੂਬਸੂਰਤ ਇਹਨਾਂ ਕੋਲ ਸਕੂਟਰ ਅਤੇ ਸਕੂਟਰੀਆਂ ਅਤੇ ਹੋਰ ਇਲੈਕਟ੍ਰੋਨਿਕ ਸਮਾਨ, ਜਿਸ ਤਰ੍ਹਾਂ ਕਿ ਫਰਿੱਜਾਂ ਅਤੇ ਹੋਰ ਬਿਜਲੀ ਨਾਲ ਚੱਲਣ ਵਾਲਾ ਸਾਰਾ ਸਮਾਨ ਤੁਸੀਂ ਇੱਥੇ ਖਰੀਦ ਸਕਦੇ ਹੋ। ਤੁਸੀਂ ਦੇਖ ਰਹੇ ਹੋ Time News Punjab, ਮੈਂ ਹਾਂ ਬਲਵਿੰਦਰ ਸਿੰਘ ਰਤੇਵਾਲੀਆ। ਅੱਜ ਪਹੁੰਚੇ ਹਾਂ ਗੁਰੂ ਹਰਸਹਾਏ ਕੁਟੀ ਮੋੜ ਤੇ, ਤੇ ਇੱਥੇ ਰਾਜੂ ਨੇ ਕਰ ਦਿੱਤਾ ਵੱਡਾ ਧਮਾਕਾ, ਜਿਹੜੇ ਕਿ ਸਕੂਟਰ ਅਤੇ ਸਕੂਟਰੀਆਂ ਕਾਫੀ ਮਾਤਰਾ ਦੇ ਵਿੱਚ ਇਹ ਵੇਚ ਰਿਹਾ ਤੇ ਅੱਜ ਗ੍ਰਾਹਕ ਵੀ ਆਏ ਹੋਏ ਆ ਇਹਨਾਂ ਦੇ ਕੋਲੇ ਕਾਫੀ। ਸਵੇਰ ਤੋਂ ਹੀ ਬਹੁਤ ਭੀੜ ਸੀ ਤੇ ਸਾਨੂੰ ਵੀ ਹੁਣ ਮੌਕਾ ਮਿਲਿਆ ਇਹਨਾਂ ਨਾਲ ਗੱਲਬਾਤ ਕਰਨ ਦਾ। ਸਵੇਰ ਤੋਂ ਹੀ ਬਹੁਤ ਜ਼ਿਆਦਾ ਭੀੜ ਮੱਚੀ ਹੋਈ ਸੀ ਤੇ ਅਲੱਗ-ਅਲੱਗ ਮਾਡਲ ਆ ਜਿਹੜੇ ਇਹਨੇ ਲਾਏ ਹੋਏ ਆ। ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ, ਕਾਫੀ ਮਾਤਰਾ ਦੇ ਵਿੱਚ ਇਹਨਾਂ ਕੋਲੇ ਅਲੱਗ-ਅਲੱਗ ਮਾਡਲ ਹੈ, ਜਿਹੜਾ ਕਿ ਸਾਰਾ ਹੀ ਸਮਾਨ, ਜਿਹੜੀਆਂ ਸਕੂਟਰੀਆਂ ਇਹਨਾਂ ਕੋਲੇ ਅਰਬਨ ਕੰਪਨੀ ਦੀਆਂ। ਉਸ ਤੋਂ ਇਲਾਵਾ ਕੀ ਕੀ ਸਮਾਨ ਵੇਚਦੇ ਆ ਇਹ, ਆਪਾਂ ਉਹ ਵੀ ਗੱਲਬਾਤ ਕਰਾਂਗੇ, ਕਿਉਂਕਿ ਦੇਖਿਆ ਜਾਵੇ cooler, fridge, washing machine, torch, press, geyser, microwave ਤੇ ਹੋਰ ਤਰ੍ਹਾਂ ਦਾ ਕੋਈ ਵੀ ਜਿਹੜਾ ਇਲੈਕਟ੍ਰੋਨਿਕ ਸਮਾਨ ਹੈ, ਉਹ ਦਿੱਤਾ ਜਾ ਰਿਹਾ। ਜਿਸ ਤਰ੍ਹਾਂ ਇਨਵਰਟਰ ਵੀ ਹੈ ਇਹਨਾਂ ਦੇ ਕੋਲੇ, ਵਾਸ਼ਿੰਗ ਮਸ਼ੀਨਾਂ, ਫਰਿੱਜ, ਰੂਮ ਹੀਟਰ। ਉਹ ਸਮਾਨ ਕਿਹੜਾ ਜਿਹੜਾ ਇਹਨਾਂ ਦੇ ਕੋਲੇ ਨਹੀਂ ਮਿਲਦਾ? ਇਹਨਾਂ ਦੇ ਕੋਲੇ ਹਰ ਇੱਕ ਤਰ੍ਹਾਂ ਦਾ ਸਮਾਨ ਉਹ ਮਿਲਦਾ ਜਿਹੜਾ ਘਰ ਦੇ ਵਿੱਚ ਇਸਤੇਮਾਲ ਕੀਤਾ ਜਾਂਦਾ ਹੈ ਤੇ ਇਲੈਕਟ੍ਰੋਨਿਕ ਸਮਾਨ ਹੈ ਜਿਹੜਾ ਬਿਜਲੀ ਦੇ ਨਾਲ ਚੱਲਣ ਵਾਲਾ, ਤੇ ਸਕੂਟਰ ਵੀ ਇਹਨਾਂ ਕੋਲੇ ਬਿਜਲੀ ਦੇ ਨਾਲ ਚੱਲਣ ਵਾਲੇ ਆ। ਬਿਜਲੀ ਦੇ ਨਾਲ ਥੋੜੀ ਜਿਹੀ ਲਾਈਟ ਦੇ ਨਾਲ ਚਾਰਜ ਕਰੋ ਤੇ 120 ਕਿਲੋਮੀਟਰ ਤੱਕ ਵੀ ਸਕੂਟਰ ਚੱਲਦੇ ਆ ਤੇ ਬਹੁਤ ਹੀ ਘੱਟ ਰੇਂਜ ਦੇ ਵਿੱਚ ਇਹਨਾਂ ਕੋਲੇ ਉਪਲਬਧ ਆ। ਸਸਤੇ ਤੋਂ ਸਸਤਾ ਮਾਡਲ ਵੀ ਤੇ ਮਹਿੰਗੇ ਤੋਂ ਮਹਿੰਗਾ ਮਾਡਲ ਵੀ ਆ। ਗੱਲ ਕੀਤੀ ਜਾਵੇ ਤਾਂ ਨਾਲ ਇਹਨਾਂ ਕੋਲੇ ਥਾਰਾਂ ਗੱਡੀਆਂ ਵੀ ਆ ਬੱਚਿਆਂ ਵਾਸਤੇ। ਬੱਚਿਆਂ ਵਾਸਤੇ ਬਾਈਕ ਵੀ ਇਹਨਾਂ ਦੇ ਕੋਲੇ ਆ, ਜਿਹੜਾ ਕਿ ਹਾਰਲੇ ਦਾ ਮਾਡਲ ਹੈ, ਬਹੁਤ ਹੀ ਘੱਟ ਰੇਟ ਤੇ ਹੈ। ਤੇ ਆਪਾਂ ਗੱਲਬਾਤ ਕਰਦੇ ਹਾਂ ਜਾ ਕੇ ਰਾਜੂ ਦੇ ਨਾਲ, ਦੇਖਦੇ ਹਾਂ ਕਿ ਕਸਟਮਰ ਵੀ ਬੈਠੇ ਹੋਏ ਇਹਨਾਂ ਦੇ ਕੋਲੇ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ
ਤੁਹਾਡੇ ਚੈਨਲ ਦਾ ਬਹੁਤ ਬਹੁਤ ਸਵਾਗਤ ਹੈ ਜੀ। ਤੁਸੀਂ ਅੱਜ ਪਹੁੰਚੇ ਹੋ, ਧੰਨਵਾਦ ਤੁਹਾਡਾ, ਜੀ ਆਇਆਂ ਨੂੰ ਜੀ।
ਅੱਜ ਫਿਰ ਕੀ ਧਮਾਕਾ ਲਾਤਾ?
ਧਮਾਕਾ ਅੱਜ ਜੀ ਆਪਾਂ ਲਾਇਆ, ਦੀਵਾਲੀ ਆਫਰ ਲਾਈ ਹੋਈ ਆਪਾਂ।
ਜੀ।
10 ਦਿਨ ਪਹਿਲਾਂ ਸ਼ੁਰੂ ਕਰਤੀ ਸੀ ਦੀਵਾਲੀ ਆਫਰ।
ਜੀ।
ਹੁਣ ਅੱਜ ਆਪਾਂ ਨਵੀਂ ਇੱਕ ਆਫਰ ਹੋਰ ਛੱਡਤੀ ਹੈ।
ਜੀ।
ਆਪਾਂ ਇੱਕ ਸਕੂਟਰੀ ਹੈਗੀ ਹੈ ਆਪਣੇ ਕੋਲ 50,000 ਦੇ ਵਿੱਚ, 120 ਕਿਲੋਮੀਟਰ ਚੱਲੇਗੀ। ਤੁਹਾਨੂੰ ਆਪਾਂ ਮਾਡਲ ਦਿਖਾ ਦਿੰਦੇ ਹਾਂ ਹੁਣੇ।
50,000 ਦੇ ਵਿੱਚ 120 ਕਿਲੋਮੀਟਰ, 2 ਸਾਲ ਦੀ।
120 ਕਿਲੋਮੀਟਰ, 2 ਸਾਲ ਦੀ ਗਾਰੰਟੀ ਵਿੱਚ।
ਚਲੋ ਫਿਰ ਆਓ, ਕਰਾਓ ਦਰਸ਼ਨ, ਆ ਜਾਓ।
ਅਰਬਨ ਦਾ ਬ੍ਰਾਂਡ ਹੈ ਜੀ ਆਪਣਾ।
ਜੀ।
2 ਸਾਲ ਦੀ ਇਹਦੀ ਵਾਰੰਟੀ ਹੈ ਮੋਟਰ ਦੀ, 1 ਸਾਲ ਦੀ ਵਾਰੰਟੀ ਬੈਟਰੀਆਂ ਦੀ ਹੈ।
ਜੀ। ਜੀ।
120 ਕਿਲੋਮੀਟਰ ਚੱਲੇਗੀ ਇਹ।
ਜੀ।
ਠੀਕ ਹੈ ਜੀ। ਤੇ ਇਹਦੀ ਸਪੀਡ 50 ਦੀ ਹੈ ਜੀ ਭੱਜਣ ਦੇ ਵਿੱਚ।
ਜੀ, ਇਹਦੇ ਵਿੱਚ ਖਾਸੀਅਤ ਕੀ ਹੈ? ਚਾਰੇ ਇੰਡੀਕੇਟਰ ਵੀ ਚੱਲਦੇ ਜਾਂਦੇ?
ਹਾਂਜੀ, ਚਾਰੇ ਇੰਡੀਕੇਟਰ, ਜਿਵੇਂ ਕਾਰ ਵਾਲੀ ਚਾਬੀ ਹੁੰਦੀ ਆਪਣੀ, ਸਾਰਾ ਆਟੋਮੈਟਿਕ ਸਿਸਟਮ ਇਹਦਾ।
ਜੀ। ਜੀ।
ਆਪਾਂ ਜਿਵੇਂ ਆਪਾਂ ਨੂੰ ਅਨਲੌਕ ਕਰਤਾ ਤੇ ਇਹ ਅਨਲੌਕ ਹੋ ਜੇ, ਕੋਈ ਹੱਥ ਨਹੀਂ ਲਾ ਸਕਦਾ ਇਹਨੂੰ ਕੋਈ।
ਜੀ,
ਆਹ ਵੇਖੋ, ਇਹ ਚਾਬੀ।
ਇਹ ਚੋਰੀ ਹੋਣ ਤੋਂ ਵੀ ਬਚਾਉਂਦੀ ਆ।
ਹਾਂਜੀ ਹਾਂਜੀ, ਚੋਰੀ ਹੋਣ ਤੋਂ ਵੀ। ਆਹ ਵੇਖੋ, ਹੁਣ ਚਾਬੀ ਤੇ ਆਪਾਂ ਸਟਾਰਟ ਕਰਤੀ।
ਕਰਕੇ ਦਿਖਾਓ, ਮੈਂ ਯਕੀਨ ਨਹੀਂ ਕਰਦਾ, ਕਰਕੇ ਦਿਖਾਓ।
ਆ ਲਓ, ਆ ਲਓ ਜੀ, ਚਾਬੀ ਤੇ ਸਟਾਰਟ ਕਰਤੀ ਆਪਾਂ।
ਹਾਂਜੀ।
ਹੁਣ ਆਪਾਂ ਇਹਨੂੰ ਕਰਤਾ ਜੀ ਅਨਲੌਕ।
ਅੱਛਾ ਜੀ।
ਇਹ ਆ ਲੌਕ ਹੋ ਗਈ ਹੁਣ।
ਤੇ ਕਈ ਕਹਿਣਗੇ ਚਾਬੀ ਤੇ ਨੱਪੇ, ਚਾਬੀ ਪਾਸੇ ਰੱਖੋ ਪਹਿਲਾਂ, ਰੱਖੋ ਚਾਬੀ ਪਾਸੇ।
ਹੁਣ ਚਾਬੀ ਪਾਸੇ ਰੱਖਤੀ। ਆ ਲਓ, ਹੁਣ ਇਹ ਕੋਈ ਹੱਥ ਲਾਏਗਾ ਇਹਨੂੰ ਤੇ ਇਸ ਤਰ੍ਹਾਂ ਮਤਲਬ ਕਿ ਰੌਲਾ ਪਾਏਗੀ ਇਹ।
ਰੌਲਾ ਪਾਏਗੀ।
ਹਾਂਜੀ, ਚੋਰੀ ਹੋਣ ਤੋਂ ਜਮਾ ਅੱਜ।
ਇਹ ਚੋਰੀ ਹੋਣ ਤੋਂ ਹੀ ਬਚਾਉਂਦੀ ਆ।
ਹਾਂਜੀ ਹਾਂਜੀ, ਆ ਲਓ,
ਓਹੋ ਹੋ, ਪਤੰਦਰਾ ਡਰਾਤਾ ਮੈਨੂੰ ਤੂੰ।
ਹੁਣ ਆਪਾਂ ਇਹਨੂੰ ਅਨਲੌਕ ਕਰਤਾ।
ਇਹਨੂੰ ਬੰਦ ਕਰ।
ਆ ਲਓ, ਹੁਣ ਖੁੱਲ ਗਈ।
ਅੱਛਾ, ਹੁਣ ਬੰਦ ਹੋ ਗਈ।
ਹਾਂਜੀ ਹਾਂਜੀ
ਤੇ ਇਹਦੇ ਵਿੱਚ ਮੈਂ ਕਹਿੰਦੇ ਬੂਟ ਸਪੇਸ ਵੀ ਬਹੁਤ ਇਹਦੇ ਵਿੱਚ।
ਹਾਂਜੀ ਹਾਂਜੀ, ਡਿੱਗੀ ਦੀ ਬਹੁਤ ਵਧੀਆ ਜੀ, ਜਿਵੇਂ ਬੱਚੇ ਦਾ ਬੈਗ ਰੱਖਿੰਦਾ, ਸਕੂਲ ਬੈਗ ਵਧੀਆ ਰੱਖਿੰਦਾ, ਪੂਰੀ ਡਿੱਗੀ ਇਹਦਾ ਆ।
ਡਿੱਗੀ ਕਿੱਡੀ ਕੋਈ, ਡਿੱਗੀ ਦਿਖਾਓ ਪਹਿਲਾਂ ਤਾਂ। ਅੱਛਾ,
ਵੈਸੇ ਇਹਦਾ ਵਧੀਆ ਡਿੱਗੀ ਵੱਡੀ ਹੈਗੀ ਇਹਦੀ।
ਉਹ ਪਹਿਲਾਂ ਤਾਂ 2 ਕਿਲੋ ਸੇਬ ਵੀ ਨਹੀਂ ਰੱਖੇ ਜਾਂਦੇ ਸੀ ਪਹਿਲਾਂ ਵਾਲੇ ਮਾਡਲਾਂ 'ਚ ਤਾਂ।
ਹਾਂ, ਇਹਦੇ ਵਿੱਚ ਜੋ ਮਰਜ਼ੀ ਤੁਸੀਂ ਫਰੂਟ ਲੈ ਕੇ ਜਾਣਾ ਬਾਜ਼ਾਰ ਤੋਂ, ਜੋ ਮਰਜ਼ੀ ਲੈ ਕੇ ਜਾਓ, ਡਿੱਗੀ ਬਹੁਤ ਵਧੀਆ ਇਹਦੀ ਹੈਗੀ।
ਇਹ ਫਿਰ 50,000 ਦੇ ਵਿੱਚ ਆ, 120 ਕਿਲੋਮੀਟਰ, ਪੱਕਾ ਗਾਰੰਟੀ।
50,000, 120 ਕਿਲੋਮੀਟਰ, 120 ਕਿਲੋਮੀਟਰ, 2 ਸਾਲ ਦੀ ਵਾਰੰਟੀ ਮੋਟਰ ਦੀ, 1 ਸਾਲ ਦੀ ਬੈਟਰੀਆਂ ਦੀ।
ਵੇਖ ਲੈ ਮੁੜ ਕੇ ਮੁੱਕਰ
ਸਾਰਿਆਂ ਵਾਸਤੇ ਆਫਰ ਹੈ, ਨਾਲ ਗਿਫਟ ਕੂਪਨ ਦਿਆਂਗੇ ਆਪਾਂ 1000 ਰੁਪਏ ਤੋਂ ਲੈ ਕੇ 5000 ਤੱਕ ਇਨਾਮ ਨੇ ਉਹਦੇ ਵਿੱਚ। ਉਹ ਪਰਚੀ ਆਪਾਂ ਚੁਕਾਉਣੀ ਚੁਕਾਉਣੀ ਨਾਲ ਹਰੇਕ ਕਸਟਮਰ ਨੂੰ, ਭਾਵੇਂ ਜਿਹੜੀ ਮਰਜ਼ੀ ਸਕੂਟਰੀ ਲਵੇ, 50 ਵਾਲੀ ਲਵੇ, ਭਾਵੇਂ ਲਵੇ 35,000 ਵਾਲੀ। ਆਪਣੇ 35,000 ਤੋਂ ਸਟਾਰਟ ਮਾਡਲ ਅਰਬਨ ਦਾ।
ਘੱਟ ਤੋਂ ਘੱਟ ਕਿਹੜਾ ਮਾਡਲ ਆ?
ਅਰਬਨ ਦੇ ਵਿੱਚ ਹੀ ਇਹ 35,000 ਤੋਂ ਸਟਾਰਟ। ਸਸਤੀ ਨਹੀਂ ਆਪਾਂ ਸਕੂਟਰੀ ਵੇਚਦੇਗੇ, ਜਿਵੇਂ 32, 33, 30 ਵਾਲੀ ਨਹੀਂ ਵੇਚਦੇ।
ਅੱਛਾ, ਅਰਬਨ ਦਾ ਕਿਹੜਾ ਮਾਡਲ ਹੈ 35,000 ਦਾ?
ਆਹ 35 ਵਾਲਾ ਮਾਡਲ ਹੈ।
35 ਦਾ ਮਾਡਲ। ਹਾਂ, 35 ਵਾਲਾ ਮਾਡਲ ਆ। ਕੈਮਰਾ ਮੈਨੂੰ ਕਹੂੰਗਾ ਸਵਾਰ ਕੇ ਦਿਖਾ ਦੇ 35 ਵਾਲਾ ਮਾਡਲ।
ਹਾਂਜੀ ਹਾਂਜੀ, ਹਾਂ, ਇਹ ਚੱਲੇਗੀ ਜੀ 60 ਕਿਲੋਮੀਟਰ।
ਯਾਰ ਸੋਹਣੀ ਤਾਂ ਇਹ ਵੀ ਬਹੁਤ ਬਣਾਈ ਆ।
ਹਾਂ, ਇਹ 60 ਕਿਲੋਮੀਟਰ 'ਚ 35,000 ਦੀ ਹੈ।
ਇਹ ਕਾਰਾਂ ਵੀ ਨਾਲ ਥੋੜੀ ਬੈਠਾ ਗੱਡੀਆਂ ਦੇ।
ਹਾਂ, ਇਹ ਬੱਚਿਆਂ ਵਾਸਤੇ, ਮਤਲਬ ਕਿ ਕਿਸੇ ਨੇ ਗਿਫਟ ਕਰਨਾ, ਕੋਈ ਵੱਡੇ ਗਿਫਟ ਕਰਨਾ, ਬਹੁਤ ਵਧੀਆ ਰੇਟ ਨੇ ਇਹਨਾਂ ਦੇ।
ਜੀ। ਰੇਟ ਕੀ ਹੈ ਇਹਨਾਂ ਦੇ?
7000 ਤੋਂ ਸਟਾਰਟ ਹੈ ਜੀ। ਥਾਰ ਗੱਡੀ 7000 ਤੋਂ ਸਟਾਰਟ ਹੈ।
ਅੱਛਾ, ਇਹ ਵੀ ਸਭ।
ਹਾਂ, 7000, 8000, 9000, ਵਧੀਆ ਰੇਟ ਨੇ ਇਹਨਾਂ ਦੇ।
ਤੇ ਮੋਟਰਸਾਈਕਲ ਵੀ ਨਾਲ ਕਹਿੰਦੇ ਸੀ ਤੁਸੀਂ ਫਿਰ, ਮੋਟਰਸਾਈਕਲ ਵੀ ਕਹਿੰਦੇ ਦੇਣਾ ਨਾਲ।
ਔਨ ਕਰੇ, ਔਨ ਕਰੇ। ਹਾਂਜੀ, ਮੋਟਰਸਾਈਕਲ ਨਾ ਹਾਰਲੇ ਮੋਟਰਸਾਈਕਲ ਹੈਗਾ ਜੀ।
ਅੱਛਾ, ਇਹ ਕਿੰਨੇ ਚ ਛੱਡ ਦਿਓਗੇ?
ਇਹ ਸਿਰਫ 3500 ਰੁਪਏ ਦੇ ਵਿੱਚ।
ਇਹ ਸਕੀਮ ਕਦੋਂ ਤੱਕ ਹੈ?
ਇਸ ਦੀਵਾਲੀ ਤੱਕ ਸਕੀਮ ਐਵੇਂ ਚੱਲੇਗੀ ਜੀ ਆਪਣੀ।
ਦੀਵਾਲੀ ਤੱਕ ਚੱਲੇਗੀ।
ਹਾਂਜੀ ਹਾਂਜੀ,
ਤੇ ਜੇ ਕਿਸੇ ਕੋਲੇ, ਮੇਰੇ ਵਰਗੇ ਕੋਲੇ ਪੈਸੇ ਘੱਟ ਹੋਣ ਫੇਰ?
ਫਿਰ ਬਜਾਜ ਫਾਈਨਾਂਸ ਜਿੰਦਾਬਾਦ।
ਤੇ ਬਜਾਜ ਫਾਈਨੈਂਸ ਜਿੰਦਾਬਾਦ।
ਬਜਾਜ ਫਾਈਨਾਂਸ ਕਰਾਂਗੇ ਆਪਾਂ ਨਾਲ ਦੀ ਨਾਲ।
ਕਿੰਨੇ ਕੁ?
500 ਰੁਪਏ, 500 ਰੁਪਏ ਕਾਰਡ ਬਣਦਾ ਜੀ।
ਅੱਛਾ ਜੀ।
ਤੁਸੀਂ ਕਾਰਡ ਬਣਾਓ ਤੇ ਇੱਕ ਸਾਲ ਦੀਆਂ ਕਿਸ਼ਤਾਂ ਬਣਾਓ ਆਪਦੀਆਂ, ਸਾਲ 'ਚ ਪੈਸੇ ਦੇਣੇ ਬਜਾਜ ਨੂੰ ਆਪਾਂ, ਤੇ ਆਪਦੀ ਸਕੂਟਰੀ ਲੈ ਜਾਓ, ਵਾਸ਼ਿੰਗ ਮਸ਼ੀਨ ਲੈ ਜਾਓ, LCD ਲੈ ਜਾਓ, ਜੋ ਫਰਿੱਜ ਲੈ ਜਾਓ, ਜੋ ਮਰਜ਼ੀ ਲਓ, AC ਲਓ, ਜੋ ਮਰਜ਼ੀ ਲਓ।
ਤੇ ਜੇ ਜੇਬ 'ਚ ਪੈਸੇ ਘੱਟ ਹੋਣ ਫੇਰ?
ਫਿਰ ਵੀ ਆਪਾਂ ਹੱਲ ਕਰ ਦਾਂਗੇ।
ਫਿਰ ਵੀ ਹੱਲ ਕਰ ਦਿਓਗੇ?
ਹਾਂ, ਕਸਟਮਰ ਨੂੰ ਆਪਾਂ ਜਾਣ ਨਹੀਂ ਦਿੰਦੇ ਕਿ ਉਹਦਾ ਹੱਲ ਕਰਕੇ ਭੇਜਾਂਗੇ।
ਦੇਖੋ, ਇਸੇ ਕਰਕੇ ਰਾਜੂ, ਪੈਸੇ ਲੈ ਕੇ ਆਓ ਤੇ ਭਲਾ ਨਾ ਲੈ ਕੇ ਆਓ, ਪਰ ਤੁਹਾਨੂੰ ਤੋਰਾਂਗੇ ਖੁਸ਼ ਕਰਕੇ। ਕਹਿੰਦੇ ਆਓਗੇ ਇੱਕ ਤੇ ਚੜ੍ਹ ਕੇ, ਜਾਓਗੇ ਦੋਵਾਂ ਤੇ।
ਦੋ ਤੇ, ਦੋ ਤੇ।
ਅੱਛਾ, ਤਾਂ ਬੜੀਆਂ ਸੋਹਣੀਆਂ ਲਾਈਟਾਂ ਲੂਟਾਂ ਜਗਾਈ ਜਾਂਦਾ ਯਾਰ।
ਪੂਰਾ ਮਤਲਬ ਕਿ ਕੁਆਲਿਟੀ ਇਹਨਾਂ ਦੀ ਬਹੁਤ ਵਧੀਆ ਕੁਆਲਿਟੀ ਬੱਚਿਆਂ ਵਾਸਤੇ।
ਸਕੂਟਰੀਆਂ ਤੋਂ ਇਲਾਵਾ ਹੋਰ ਕੀ ਕੁਛ ਤੁਸੀਂ?
ਹੋਰ ਆਪਣੇ ਕੋਲੇ ਵੀ ਕੂਲਰ ਜੀ, ਏਸੀ, ਇਨਵਰਟਰ ਬੈਟਰ ਹੈਗਾ ਆਪਣੇ ਕੋਲ ਲੂਮੀਨਸ ਦਾ।
ਇੱਧਰਲੇ ਪਾਸੇ ਆਓ। ਅੱਛਾ, ਹੁਣ ਦੱਸੋ ਵੀ ਆਹ ਕਿੰਨੇ ਦਾ ਛੱਡੋਗੇ ਮਾਈਕ੍ਰੋਵੇਵ?
ਇਹ ਮਾਈਕ੍ਰੋਵੇਵ ਸਿਰਫ 5000 ਰੁਪਏ ਦਾ ਜੀ।
ਸਿਰਫ 5000?
ਸਿਰਫ 5000 ਰੁਪਏ ਦਾ।
ਕੂਲਰ ਕਿੰਨੇ ਦਾ?
ਕੂਲਰ ਸਿਰਫ 7000 ਦਾ।
ਕਿ ਹੁਣ ਵਿਆਹ ਆ ਗਏ ਕੁੜੀਆਂ ਦੇ ਵਿਆਹ।
ਹਾਂਜੀ, 7000 ਦਾ ਕੂਲਰ ਤੁਹਾਨੂੰ ਮਿਲੇਗਾ।
ਕਿਉਂ ਦੇਣੇ ਪੈਣੇ ਸਾਰੇ।
ਮੈਂ ਜ਼ਰੂਰ ਜੀ। ਆਹ ਗੀਜ਼ਰ ਹੈਗਾ ਆਪਣਾ ਗੈਸ ਵਾਲਾ ਓਰੀਐਂਟ ਦਾ। ਸਿਰਫ 5000 ਰੁਪਏ ਦਾ, 2 ਸਾਲ ਦੀ ਗਾਰੰਟੀ ਇਹਦੀ।
ਤੇ ਆਹ ਰੂਮ ਹੀਟਰ?
ਇਹ ਤਾਂ ਆਪਣਾ ਉਹ ਦੂਜੇ ਨੇ, ਕਿਲਰ ਨੇ ਮੱਛਰ ਤੋਂ। ਇਹ 1500 ਰੁਪਏ ਰੇਂਜ 'ਚ ਹੈਗਾ। ਆਹ ਗੀਜ਼ਰ ਆ ਗਿਆ, ਹੈਵਲ ਦਾ ਗੀਜ਼ਰ ਆ ਗਿਆ 3 ਲੀਟਰ ਦਾ, ਸਿਰਫ 3000 ਰੁਪਏ ਦਾ, 5 ਸਾਲ ਦੀ ਗਾਰੰਟੀ ਇਹਦੀ ਹੈਵਲ ਦੀ। ਲੂਮੀਨਸ ਦਾ ਇਨਵਰਟਰ ਬੈਟਰ ਆ ਗਿਆ ਜੀ। 4500 ਰੁਪਏ ਦਾ ਇਹਦਾ ਹੈਗਾ ਜੀ, 900 ਵਾਟ ਦਾ ਇਨਵਰਟਰ। ਮਤਲਬ ਕਿ 20,000 ਦਾ ਸੈੱਟ ਪੈਂਦਾ ਆਪਣਾ ਲੂਮੀਨਸ ਦਾ, ਫੁੱਲ ਗਾਰੰਟੀ 5 ਸਾਲ ਦੀ।
ਉਹ ਤੇ ਵਾਸ਼ਿੰਗ ਮਸ਼ੀਨ ਵੀ ਰੱਖੀ ਬੈਠਾ।
ਵਾਸ਼ਿੰਗ ਮਸ਼ੀਨਾਂ ਆ ਗਈਆਂ ਜੀ, 9000 ਤੋਂ ਸਟਾਰਟ ਵਾਸ਼ਿੰਗ ਮਸ਼ੀਨ ਹੈ ਜੀ ਆਪਣੀ। ਠੀਕ ਹੈ ਜੀ, ਵੋਲਟਸ ਕੰਪਨੀ ਦੀ, ਟਾਟਾ ਵਾਲਾ ਦਾ ਪ੍ਰੋਡਕਟ ਹੈ। ਉਸ ਤੋਂ ਵਰਲਪੂਲ ਦੀ ਆ ਗਈ 15,000 ਦੀ, ਬੀਪੀਐਲ ਦੀ ਆ ਗਈ 16,000 ਦੀ। ਆਪਣੇ ਕੋਲ ਉਸ ਤੋਂ ਬਾਅਦ ਫਰਿੱਜ ਆ ਗਈ ਜੀ। ਫਰਿੱਜਾਂ ਆ ਗਈਆਂ ਵਧੀਆ ਮਾਡਲ, ਆਰਓ ਆ ਗਏ, ਗੀਜ਼ਰ ਆ ਗਏ, ਐਲਈਡੀ ਆ ਗਈ ਸਾਰੇ ਤਰ੍ਹਾਂ ਦੀ। 2 ਸਾਲ ਦੀ ਗਾਰੰਟੀ ਐਲਈਡੀ ਦੀ ਹੈ, ਐਮਈ ਦਾ ਬ੍ਰਾਂਡ ਹੈ ਤੇ ਸਿਰਫ 14,500, 2 ਸਾਲ ਦੀ ਗਾਰੰਟੀ ਹੈ, 43 ਇੰਚ।
43 ਇੰਚ?
ਹਾਂ, ਸਿਰਫ 14,500, 2 ਸਾਲ ਦੀ ਗਾਰੰਟੀ। ਜੇ ਘੱਟ ਲੈਣੀ ਹੈ, 8000 ਦੀ ਹੈਗੀ ਹੈ, ਇਹ ਵੀ 2 ਸਾਲ ਦੀ ਗਾਰੰਟੀ ਜੇ, ਇਹ ਵੀ ਐਮਈ ਦੀ ਹੈ। ਜੇ ਲੋਕਲ ਲੈਣੀ ਹੈ ਸਸਤੀ, ਉਹ 6500 ਤੋਂ ਸਟਾਰਟ ਹੋ ਜਾਂਦੀ ਹੈ, ਉਹ ਸਸਤਾ ਮਾਲ ਹੋਏਗਾ।
ਤੇ ਜੇ ਕਿਸੇ
ਚੰਗੀ ਲਓ, ਬ੍ਰਾਂਡ ਲਓ ਵਧੀਆ।
ਤੇ ਜੇ ਕਿਸੇ ਨੇ ਬਰਥਡੇ ਪਾਰਟੀ ਮਨਾਉਣੀ ਤੇ ਫਿਰ ਹੋਮ ਥੀਏਟਰ ਵੀ ਹੈ?
ਹਾਂਜੀ, ਬਰਥਡੇ ਵਾਸਤੇ ਹੋਮ ਥੀਏਟਰ ਹੈਗੇ ਨੇ ਆਪਣੇ ਕੋਲ ਸਾਰੇ ਵਧੀਆ।
ਅੱਛਾ, ਇਹ ਕਿੰਨੇ ਤੋਂ ਸ਼ੁਰੂ ਕਰਤੇ ਤੁਸੀਂ?
ਇਹ 1500 ਰੁਪਏ ਸਟਾਰਟ ਹੈ ਜੀ ਪੀਸ।
1500 ਤੋਂ?
ਹਾਂ, 1500 ਸਟਾਰਟ ਹੈ, 1500 ਤੋਂ ਲੈ ਕੇ 5000 ਤੱਕ ਮਾਡਲ ਹੈਗੇ ਆਪਣੇ ਕੋਲ। ਹਾਂ, ਵਧੀਆ, ਮਤਲਬ ਕਿ ਘੱਟ ਬਾਜ਼ਾਰ ਦੇ ਵਿੱਚ ਤਾਂ ਅਗਲੇ 5 ਵਾਲਾ 6 ਵੀ ਲੈ ਲੇਗਾ, ਪਰ ਆਪਾਂ 5 ਵਾਲਾ 5 ਹੀ ਲਾਂਗੇ, 15 ਵਾਲਾ 15 ਲਾਂਗੇ।
ਅੱਜ ਇੱਕ ਟਰੱਕ ਵੀ ਲੱਥੀ ਜਾਂਦਾ ਸੀ ਬਾਹਰ।
ਹਾਂ, ਟਰੱਕ ਆਪਣਾ ਸਕੂਟਰੀਆਂ ਦਾ ਆ ਗਿਆ। ਮਤਲਬ ਕਿ ਉਹਦੇ ਵਿੱਚ ਆਪਣੀ ਇਸ ਟਾਈਮ 24 ਸਕੂਟਰੀਆਂ ਹੈਗੀਆਂ ਨੇ। ਡੇਲੀ ਟਰੱਕ ਆਪਣਾ ਆਉਂਦਾ, 12 ਵਾਲਾ, 24 ਵਾਲਾ ਡੇਲੀ ਆਉਂਦਾ। ਤੁਹਾਨੂੰ ਦਿਖਾ ਦਿੰਦੇ ਆਪਾਂ 5 ਮਿੰਟ 'ਚ। ਆਪਣਾ ਬਾਹਰ ਮੁੰਡੇ ਉਤਾਰ ਰਹੇ ਨੇ ਮਾਲ, ਤੁਹਾਨੂੰ ਦਿਖਾ ਰਹੇ ਆਪਾਂ।
ਜੀ, ਤੇ ਇਸੇ ਕਰਕੇ ਤਾਂ ਕਹਿੰਦੇ ਨੇ ਰਾਜੂ ਜਿੰਦਾਬਾਦ, ਰਾਜੂ ਜਿੰਦਾਬਾਦ। ਸੋ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਦੀਵਾਲੀ ਦੀਆਂ ਵੀ। ਤੇ ਸਾਡੇ ਦਰਸ਼ਕਾਂ ਨੂੰ ਕੀ ਕਹਿਣਾ ਚਾਹੋਗੇ ਦੀਵਾਲੀ ਤੇ?
ਤੁਹਾਨੂੰ ਵੀ, ਸਾਡੇ ਚੈਨਲ ਨੂੰ। ਦੀਵਾਲੀ ਦੇ ਆਪਾਂ ਜਿੰਨੇ ਵੀ ਆਪਣੇ ਭਰਾ ਆਉਂਦੇ ਨੇ, ਭੈਣ ਭਰਾ ਆਉਂਦੇ ਨੇ, ਸਭ ਲਈ ਗਿਫਟ ਕੂਪਨ ਆਪਾਂ ਸਾਰਿਆਂ ਨੂੰ ਦੇਣਾ। ਇਹ ਨਹੀਂ ਕਿ ਆਪਾਂ ਕੱਲੀ ਸਕੂਟਰੀ ਤੇ ਦੇਣਾ। ਐਲਈਡੀ ਤੇ, ਵਾਸ਼ਿੰਗ ਮਸ਼ੀਨ ਤੇ, ਏਸੀ ਤੇ, ਫਰਿੱਜ ਤੇ, ਇਨਵਰਟਰ ਬੈਟਰੀ ਤੇ, ਸਭ ਤੇ ਗਿਫਟ ਦਿਆਂਗੇ।
ਗਿਫਟ ਹਰੇਕ ਆਈਟਮ ਤੇ?
ਗਿਫਟ ਹਰੇਕ ਆਈਟਮ ਤੇ ਆ, ਔਰ ਗਿਫਟ ਵੀ ਆਪਣਾ 1000 ਰੁਪਏ ਤੋਂ ਸਟਾਰਟ ਹੈ। ਠੀਕ ਹੈ ਜੀ, ਤੇ 5000 ਤੱਕ ਹੈਗਾ। ਕੋਈ ਛੋਟੇ ਮੋਟੇ ਕੱਪ ਨਹੀਂ ਆਪਾਂ ਗਲਾਸੀਆਂ ਦੇਣੀਆਂ, ਜਿਵੇਂ ਆਪਾਂ ਉਹਦੇ ਵਿੱਚ ਮੋਬਾਈਲ ਹੋ ਗਿਆ, ਮਿਕਸੀ ਹੋ ਗਈ, ਪ੍ਰੈਸ ਹੋ ਗਈ, ਬਜਾਜ ਦੀ ਪ੍ਰੈਸ ਹੈ, ਬਜਾਜ ਦਾ ਪੱਖਾ ਛੱਤ ਵਾਲਾ, LED ਹੋ ਗਈ 24 ਇੰਚ, ਮਤਲਬ ਗਿਫਟ ਵਧੀਆ ਨੇ ਸਾਰੇ, ਗੀਜ਼ਰ ਵੀ ਹੈਗਾ ਉਹਦੇ ਵਿੱਚ।
ਅੱਛਾ, ਮੈਂ ਇੱਕ ਪੁੱਛਣਾ ਚਾਹੂੰਗਾ, ਸਿਬਲ ਸਕੋਰ ਕਿੰਨਾ ਕੁ ਚਾਹੀਦਾ ਯਾਰ, ਜੇ ਕੋਈ ਲੈਣ ਆ ਗਿਆ ਮੇਰੇ ਵਰਗੇ ਤੇ ਕਈ ਵਾਰੀ ਸਿਬਲ ਸਕੋਰ?
700 ਤੋਂ ਪਲੱਸ ਸਿਬਲ ਸਕੋਰ ਚਾਹੀਦਾ ਹੈ ਬਜਾਜ ਦੇ ਵਿੱਚ। ਵੈਸੇ ਤਾਂ ਸਾਰਿਆਂ ਦਾ ਆਪਣਾ ਏਰੀਆ ਵਧੀਆ ਹੈਗਾ, 700 ਤੋਂ ਪਲੱਸ ਹੀ ਹੁੰਦਾ ਹੈ। ਚਲੋ 100 'ਚ ਇੱਕ ਅੱਧਾ ਬੰਦਾ ਹੋ ਜਾਂਦਾ ਲੋ ਹੁੰਦਾ, ਉਹ ਸੈਟਿੰਗ ਹੋ ਜਾਂਦੀ ਹੈ। ਬਾਕੀ 700 ਆਪਾਂ ਨੂੰ ਸਿਬਲ ਚਾਹੀਦਾ ਜ਼ਿਆਦਾ ਬਜਾਜ ਦੇ।
ਹੁਣ ਆਣਾ ਕਿੱਥੇ ਪਏਗਾ ਤੇ ਤੁਹਾਡਾ ਨੰਬਰ ਕੀ ਆ?
ਆਪਣਾ ਮੁਕਤਸਰ ਰੋਡ, ਕੁੱਟੀ ਵਾਲਾ ਚੌਂਕ, ਰਾਜੂ ਇਲੈਕਟ੍ਰੀਕਲ। ਬਹੁਤ ਮਸ਼ਹੂਰ ਦੁਕਾਨ ਹੈ ਆਪਣੀ, 20 ਸਾਲ ਤੋਂ ਦੁਕਾਨ ਹੈ ਪੁਰਾਣੀ। ਪਹਿਲਾਂ ਬਿਜਲੀ ਦੇ ਸਮਾਨ ਦੀ ਦੁਕਾਨ ਹੈ, ਵਿੱਚ ਸਕੂਟਰੀਆਂ ਦਾ, ਵਿੱਚ ਇਲੈਕਟ੍ਰੋਨਿਕ ਦਾ ਸਾਰਾ ਸਮਾਨ ਮਿਲੇਗਾ। ਮਤਲਬ ਕਿ ਪੁਰਾਣੀ ਦੁਕਾਨ ਹੈ ਮੁਕਤਸਰ ਰੋਡ ਤੇ, ਜਿਹਨੂੰ ਮਰਜ਼ੀ ਆ ਕੇ ਪੁੱਛ ਲਓ, ਰਾਜੂ ਇਲੈਕਟ੍ਰੀਕਲ ਔਰ ਰਾਜੂ ਈ ਬਾਈਕ ਸਕੂਟਰੀਆਂ ਵਾਲੀ ਦੁਕਾਨ।
ਜੀ, ਤੇ ਆਪਣਾ ਨੰਬਰ ਜ਼ਰੂਰ ਬੋਲੋ।
98552 64390।
ਜੀ।